मेरे को ये बता, 200 रुपये डेली लेते हैं पुलिस वाले कि आज ही लिए हैं?
मैं पहली बार आया जी।
नहीं, आपके पास गाड़ी का कागज नहीं है पूरा, क्यों लिया 200 रुपया?
कागज है पूरा।
कागज पूरा है, फिर 200 रुपये क्यों दिया पुलिस वालों को?
जाने दो, जाने दो।
नहीं नहीं, वैसे बता दो, इधर बात सुन, इधर आके। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਪੁਲਿਸ ਵਾਲੇ, ਜਿਹੜੇ ਪੁਲਿਸ ਡਿਪਾਰਟਮੈਂਟ ਆ, ਲਗਾਤਾਰ ਜਿਹੜੀਆਂ ਇਹ ਖਬਰਾਂ ਸਾਹਮਣੇ ਆ ਰਹੀਆਂ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਕਿ 2-200 ਰੁਪਈਆ ਜਿਹੜਾ ਕਿ ਪੁਲਿਸ ਵਾਲੇ ਲੈ ਰਹੇ ਨੇ। ਹੁਣ ਆਪਾਂ ਗੱਲਬਾਤ ਕਰਾਂਗੇ ਪੁਲਿਸ ਵਾਲਿਆਂ ਨਾਲ। ਸੋ ਗੱਲਬਾਤ ਕਰਦੇ ਹਾਂ ਪੁਲਿਸ ਡਿਪਾਰਟਮੈਂਟ ਨਾਲ। नहीं, 200 रुपया रोज देते हो कि पहली बार दिया है? सच बोल, डरने की जरूरत नहीं है। कहाँ से आए हो आप, बताओ?
राजस्थान से।
राजस्थान से। तो यहाँ पे एक ही बार देते हो जलंधर में भी कि और भी रोकते हैं? देखो, मेरी बात सुनो, हम पत्रकार हैं, हम देखो, नजायज जो पैसे है वो नजायज है, ठीक है ना? तो फिर आपको चिंता करने की जरूरत नहीं है।
और गाड़ी आगे हो गई मेरी, पीछे लेट हो रहा मैं।
आपने पहले बात तो सुन ले, आपको गाड़ी के लिए रोका, 200 रुपये दिए आपने उन्होंने, किस लिए दिए 200 रुपये? नहीं, गाड़ी एंट्री करने के लिए दिए, दिए किस लिए, वो बताओ ना मेरे को।
अब जाने दो, मुझे लेट हो रहा है, गाड़ी आगे गई।
अरे भाई, तू इतना बोल दे, दिए क्यों है बस, तू जा गाड़ी लेके। गाड़ी का कागज नहीं है तो फिर चालान करवाएंगे, अगर दिया है तो वही तो पूछ रहा हूँ ना, गाड़ी का डॉक्यूमेंट पूरा है?
वो नहीं है।
हैं?
वो नहीं कटवा रखा।
क्या कटवा रखा?
परमिट नहीं कटवा।
परमिट नहीं कटवा रखा, तो 200 रुपये दे के छोड़ देते हैं फिर गाड़ी। अभी कहाँ जा रही गाड़ी, ये कहाँ से आई है गाड़ी?
राजस्थान।
नहीं, अभी कहाँ से आई है, क्या लेके आ रहा?
अमरूद, अमरूद।
सब्जी मंडी से लेके आ रहा। वहाँ पे भी दिए पैसे कोई कि यहीं पे दिए? राजस्थान से आए हो आप, 200 रुपये दिया। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲਗਾਤਾਰ ਜਿਹੜੀਆਂ ਤਸਵੀਰਾਂ, ਜਿਹੜੀਆਂ ਕਿ ਲਗਾਤਾਰ ਜਿਹੜੀਆਂ ਖਬਰਾਂ ਲੱਗ ਰਹੀਆਂ ਨੇ ਕਿ ਤੁਸੀਂ ਦੱਸ ਦਈਏ ਕਿ ਜਿਹੜੇ ਕਿ 2-200 ਰੁਪਈਆ ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਕਿ ਮੁਲਾਜ਼ਮਾਂ ਵੱਲੋਂ ਲਿੱਤਾ ਜਾਂਦਾ ਹੈ। ਸੋ ਦੱਸ ਦਈਏ ਕਿ ਅੱਗੇ ਵੀ ਬੜੀਆਂ ਜਿਹੜੀਆਂ ਕਿ ਜ਼ਿਆਦਾਤਰ ਖਬਰਾਂ ਜਿਹੜੀਆਂ ਲੱਗ ਚੁੱਕੀਆਂ ਨੇ ਕਿ ਟ੍ਰੈਫਿਕ ਪੁਲਿਸ ਜਿਹੜੇ ਨੇ ਕਿ ਬੱਸਾਂ ਆਪਣਾ ਜਿਹੜੀਆਂ ਕਿ ਮੰਡੀ ਦੀਆਂ, ਸਬਜ਼ੀ ਮੰਡੀ ਦੀਆਂ ਗੱਡੀਆਂ ਜਾਂ ਨੋ ਐਂਟਰੀ ਵਾਲੀਆਂ ਗੱਡੀਆਂ ਦੀਆਂ ਜਿਹੜੀਆਂ ਨੋ ਐਂਟਰੀ ਦੀਆਂ ਗੱਡੀਆਂ ਜਾਂ ਜਿਹੜੀਆਂ ਵੀ ਗੱਡੀਆਂ ਇੱਥੋਂ ਗੁਜ਼ਰਦੀਆਂ ਨੇ ਫੋਕਲ ਪੁਆਇੰਟ ਤੋਂ। ਸੋ ਦੱਸ ਦਈਏ ਕਿ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਉਹ 200 ਰੁਪਏ, 400 ਰੁਪਏ, 300 ਰੁਪਏ, ਜਿੰਨੀ ਵੀ ਮਤਲਬ ਪੰਜਾਬ ਪੁਲਿਸ ਦਿਹਾੜੀ ਪਾ ਲਵੇ ਉਸ ਹਿਸਾਬ ਨਾਲ। ਇਸ ਜਗ੍ਹਾ ਤੇ ਜਿਹੜੇ ਕਿ ਪੁਲਿਸ ਵਾਲੇ ਜਿਹੜੇ ਹੈਗੇ ਕਿ ਚਲਾਨ ਘੱਟ ਕਰਦੇ ਨੇ ਤੇ ਗੱਡੀਆਂ ਨੂੰ ਚੈੱਕ ਕਰਦੇ ਨੇ। ਗੱਡੀਆਂ ਚੈੱਕ ਕਰਨ ਤੋਂ ਬਾਅਦ ਉਹਨਾਂ ਕੋਲ 200 ਰੁਪਏ, 300 ਰੁਪਏ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਮੈਂ ਦਿਖਾ ਚੁੱਕਾ ਕਿ 200 ਰੁਪਏ, 300 ਰੁਪਏ, ਇਹ ਜਿਹੜਾ ਕਿ ਨਜਾਇਜ਼ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਕਿ ਲਗਾਤਾਰ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿਹੜੇ ਪਹਿਲਾਂ ਵੀ ਇੱਕ ਵੀਡੀਓ ਮੇਰੀ ਪਾਈ ਹੋਈ ਸੀਗੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਭਾਜੀ, ਆਪਾਂ ਦੱਸ ਸਕਦੇ 2-200 ਰੁਪਏ ਜਿਹੜੇ ਗੱਡੀਆਂ ਕੋਲ ਲਿੱਤਾ ਜਾਂਦਾ, ਕਿਸ ਚੀਜ਼ ਦਾ ਲਿੱਤਾ ਜਾਂਦਾ?
ਅਸੀਂ ਰੋਕੀ ਨਹੀਂ ਭਾਜੀ ਕੋਈ ਗੱਡੀ।
ਭਾਜੀ, ਮੇਰੇ ਕੋਲ ਵੀਡੀਓ ਹੈਗੀ, ਤੁਸੀਂ ਪੈਸੇ ਫੜੇ ਜੀ।
ਪੈਸੇ ਫੜੇ ਆ?
ਬਿਲਕੁਲ।
ਉਹ ਫੋਨ ਸੁਣਦਾ, ਉਹਨਾਂ ਨੂੰ ਉੱਦਾਂ ਭੇਜਤਾ।
ਨਹੀਂ, ਉੱਦਾਂ ਕਿੱਦਾਂ ਭੇਜਤਾ? ਤੁਸੀਂ ਗੱਡੀ ਚੈੱਕ ਕੀਤੀ, ਉਹਦੇ ਚਲਾਨ ਕੀਤਾ ਜੀ?
ਅਸੀਂ ਉੱਦਾਂ ਭੇਜਤਾ, ਉਹ ਕਹਿੰਦਾ ਪੈਸੇ ਕੈਸ਼ ਹੈ ਨਹੀਂ, ਚਲਾਨ ਕੀਤਾ ਨਹੀਂ ਆ।
ਨਹੀਂ ਨਹੀਂ, ਉੱਦਾਂ ਉਹ ਇੱਧਰ ਗੱਲ ਕਰੋ ਨਾ ਸਰ, ਇੱਧਰ ਫੇਸ ਮੇਰੇ ਵੱਲ ਕਰੋ।
ਪੁੱਛੋ ਜਰਾ, ਇੰਚਾਰਜ ਬਾਹਰ ਆ।
ਤੁਸੀਂ ਫੇਸ ਮੇਰੇ ਵੱਲ ਕਰੋ ਨਾ ਭਾਜੀ, ਤੁਸੀਂ ਪੈਸੇ ਫੜੇ ਨਾ।
ਭਾਜੀ ਬਾਹਰ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲੇ ਕਿੱਦਾਂ ਸਾਨੂੰ ਜਿਹੜਾ ਕਿ ਅਵੋਇਡ ਕਰ ਰਹੇ ਨੇ, ਆਪਣਾ ਚਿਹਰਾ ਵੀ ਨਹੀਂ ਦਿਖਾ ਰਹੇ। ਸੋ ਦੱਸ ਦਈਏ ਕਿ ਵੈਸੇ ਕਿ ਜਿਹੜਾ ਕਿ 2-200 ਰੁਪਈਆ ਜਿਹੜਾ ਕਿ ਪੁਲਿਸ ਵੱਲੋਂ, ਜਿਹੜਾ ਕਿ ਟ੍ਰੈਫਿਕ ਪੁਲਿਸ ਵੱਲੋਂ ਲਿੱਤਾ ਜਾਂਦਾ ਹੈ। ਸੋ ਦੱਸ ਦਈਏ ਕਿ ਜਿਹੜੇ ਕਿ ਗੱਡੀਆਂ ਦੀ ਚੈਕਿੰਗ ਨਹੀਂ ਕੀਤੀ ਜਾਂਦੀ ਔਰ 200 ਰੁਪਈਆ, 300 ਰੁਪਈਆ, ਜਿੰਨਾ ਵੀ ਜਿਹੜਾ ਕਿ ਪੰਜਾਬ ਪੁਲਿਸ ਦੀ ਦਿਹਾੜੀ ਪੈ ਜਾਵੇ, ਉਸ ਤਰੀਕੇ ਨਾਲ ਜਿਹੜਾ ਕਿ ਲਿੱਤੇ ਜਾਂਦੇ ਨੇ। ਭਾਜੀ, ਕੀ ਹਾਲ ਚਾਲ ਜੀ? ਮੈਂ ਕਿਹਾ ਭਾਜੀ, ਜਿਹੜੇ ਗੱਡੀਆਂ ਵਾਲੇ ਕੋਲ 2-200 ਰੁਪਏ ਕਿਸ ਚੀਜ਼ ਦਾ ਲਿੱਤਾ ਜਾਂਦਾ ਭਾਜੀ? ਤੁਸੀਂ ਅੰਦਰ ਮੁਲਾਜ਼ਮ ਖੜੇ ਤੁਹਾਡੇ, ਉਹਨਾਂ ਨੇ ਲਿਆ?
ਮੈਂ ਨਹੀਂ ਲਿਆ, ਮੈਂ ਬਾਹਰ ਤੁਹਾਡੇ ਸਾਹਮਣੇ ਖੜਾ।
ਚਲੋ ਕੋਈ ਗੱਲ ਨਹੀਂ ਸਰ, ਵੀਡੀਓ 'ਚ ਦਿਖਾ ਦਾਂਗੇ ਕਿਹਨਾਂ ਨੇ ਲਿੱਤਾ। ਕੀ ਨਾਮ ਹੈ ਸਰ ਤੁਹਾਡਾ ਜੀ?
ਪੱਤਰਕਾਰ ਆ ਭਾਈ ਲਾਗੇ ਖੜੇ ਆ।
ਪੱਤਰਕਾਰ ਨੇ ਭਾਜੀ ਹੁਣੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਆ ਪੰਜਾਬ ਪੁਲਿਸ ਦੀਆਂ ਗੱਲ।
ਹਾਂਜੀ ਸਰ, ਫਿਰ ਕੀ ਹੋਇਆ? ਪੱਤਰਕਾਰ ਇਹ ਥੋੜ੍ਹਾ ਕਹਿੰਦੇ ਕਿ ਸਰ ਆਪਾਂ ਜਿਹੜਾ ਕਿ ਸਾਰੇ ਪੱਤਰਕਾਰਾਂ ਨੂੰ ਇਹ ਚੀਜ਼ ਦਾ ਪਤਾ ਹੈ।
ਪਤਾ ਨਹੀਂ ਕੋਈ ਪੈਸੇ ਲਾਉਂਦਾ।
ਤੁਸੀਂ ਗੱਡੀ ਦਾ ਚਲਾਨ ਕੀਤਾ ਸਰ, ਉਹ ਗੱਡੀ ਦਾ ਫਿਰ? ਤੁਸੀਂ ਉਹ ਗੱਡੀ ਦਾ ਚਲਾਨ ਕੀਤਾ?
ਮੈਂ ਰੋਕੀ ਤਾਂ ਤੁਹਾਡੇ ਦੇ ਇੱਥੇ।
ਉਹ ਕਹਿੰਦਾ ਮੇਰੇ ਕੋਲ ਪਰਮਿਟ ਨਹੀਂ ਹੈਗਾ, ਪੁਲਿਸ ਨੇ ਮੇਰੇ ਕੋਲ 200 ਰੁਪਏ ਲੈ ਕੇ ਛੱਡਤਾ।
ਤੇ
ਕੀ ਨਾਮ ਹੈ ਸਰ ਤੁਹਾਡਾ?
ਹਰਨੀਤ ਸਿੰਘ ਐਸਆਈ।
ASI?
Harneet Singh.
ਸੋ ਤੁਸੀਂ ਦੱਸ ਦਈਏ ਕਿ ਹਰਨੀਤ ਸਿੰਘ ASI ਜਿਹੜੇ ਕਿ ਇੱਥੇ ਮੁਲਾਜ਼ਮ ਖੜੇ ਨੇ, ਇੱਕ ਹੋਰ ਮੁਲਾਜ਼ਮ ਨੇ ਜਿਹੜੇ ਕਿ ਆਪਣਾ ਸਾਨੂੰ ਚਿਹਰਾ ਵੀ ਨਹੀਂ ਦਿਖਾ ਰਹੇ। ਦੱਸ ਦਈਏ ਕਿ ਲਗਾਤਾਰ ਜਿਹੜੀਆਂ ਕਿ ਖਬਰਾਂ ਲਗਾਤਾਰ ਆਉਂਦੀਆਂ ਰਹਿੰਦੀਆਂ ਕਿ ਮਕਸੂਦਾ ਮੰਡੀ ਤੋਂ ਜਿਹੜੀਆਂ ਵੀ ਗੱਡੀਆਂ ਨਿਕਲਦੀਆਂ ਨੇ, ਉਹਨਾਂ ਦੇ ਕੋਲੋਂ 200, 300 ਰੁਪਏ, 500 ਰੁਪਏ, ਜਿੰਨਾ ਵੀ ਜਿਹੜੇ ਕਿ ਲਗਾਤਾਰ ਜਿਹੜੀਆਂ ਕਿ ਇਹ ਜਿਹੜੀਆਂ ਕਰਪਸ਼ਨ ਹੈ, ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਅੱਜ ਦੀ ਗੱਲ ਨਹੀਂ ਹੈ, ਪੁਲਿਸ ਨੂੰ ਕਿੰਨੀ ਵਾਰ ਸਾਡੀਆਂ ਖਬਰਾਂ ਲੱਗ ਚੁੱਕੀਆਂ, ਪਰ ਫਿਰ ਵੀ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਨੂੰ ਕਿਸੇ ਵੀ ਆਪਣੇ ਅਫਸਰਾਂ ਦਾ ਡਰ ਨਹੀਂ ਹੈ। ਜਾਂ ਤਾਂ ਇਸ ਕਰਕੇ ਡਰ ਨਹੀਂ ਹੈ ਕਿ ਅਫਸਰਾਂ ਦੀ ਜੇਬ 'ਚ ਵੀ ਮੋਟੀ ਕਮਾਈ ਜਾਂਦੀ ਹੋਏ ਨਾ, ਕੁਛ ਨਾ ਕੁਛ ਜਿਹੜਾ ਹਿੱਸਾ ਵਾ ਉਹ ਅਫਸਰਾਂ ਦੀ ਜੇਬ 'ਚ, ਜਿਹੜਾ ਕਿ ਟ੍ਰੈਫਿਕ ਅਫਸਰ ਨੇ ਜਿਹੜੇ ਜਾਂ ਟ੍ਰੈਫਿਕ ਦੇ ACP ਨੇ ਜਾਂ ਕਮਿਸ਼ਨਰ ਸਾਹਿਬ ਨੇ, ਜਿਹੜੇ ਵੀ ਵੱਡੇ ਅਫਸਰ ਨੇ, ਉਹਨਾਂ ਦੀ ਜੇਬ 'ਚ ਕੁਛ ਨਾ ਕੁਛ ਜਿਹੜਾ ਕਿ ਇਹਦਾ ਹਿੱਸਾ ਉਹ ਜ਼ਰੂਰ ਉਹਨਾਂ ਦੀ ਜੇਬ ਦੇ ਵਿੱਚ ਜਾਂਦਾ ਹੋਏਗਾ। ਇਸੇ ਕਰਕੇ ਜਿਹੜਾ ਕਿ ਖਬਰਾਂ ਲੱਗਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਵੱਡੇ ਅਫਸਰਾਂ ਵੱਲੋਂ ਇਹਨਾਂ ਦੇ ਇਦਾਂ ਦੇ ਮੁਲਾਜ਼ਮਾਂ ਦੇ ਉੱਤੇ ਕੋਈ ਵੀ ਜ਼ਿਆਦਾ ਜਿਹੜਾ ਕਿ ਐਕਸ਼ਨ ਨਹੀਂ ਲਿੱਤਾ ਜਾਂਦਾ। ਸੋ ਦੱਸ ਦਈਏ ਕਿ ਜਿਹੜੇ ਤੁਹਾਡੇ ਸਾਹਮਣੇ ਤਸਵੀਰਾਂ ਦਿਖਾਈਆਂ, ਇਸ ਚੀਜ਼ ਦੇ ਵਿੱਚ ਵੀਡੀਓ ਦੇ ਵਿੱਚ ਬੰਦੇ ਦਾ ਬਿਆਨ ਵੀ ਹੈਗਾ। ਕੁਝ ਲੋਕ ਜਿਹੜੇ ਬਾਹਰੋਂ ਗੱਡੀਆਂ ਲੈ ਕੇ ਆਉਂਦੇ ਨੇ, ਕੁਝ ਉਹ ਡਰਦੇ ਵੀ ਨੇ, ਉਹਨਾਂ ਦੇ ਵਿੱਚ ਡਰ ਵੀ ਹੁੰਦਾ ਕਿ ਅਸੀਂ ਪੁਲਿਸ ਦੇ ਖਿਲਾਫ ਨਾ ਬੋਲੀਏ, ਕੁਝ ਉਹਨਾਂ ਦੇ ਡਰ ਵੀ ਹੋ ਸਕਦਾ ਦਿਮਾਗ ਦੇ ਵਿੱਚ। ਸੋ ਦੱਸ ਦਈਏ ਕਿ ਜਿਹੜੇ ਮੁਲਾਜ਼ਮ ਨੇ ਇਹ ਵਾਲੇ, ਇਹ ਗੱਡੀਆਂ ਨੂੰ ਰੋਕਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਚੀਜ਼ ਹੋਰ ਤੁਸੀਂ ਦੇਖਣ ਵਾਲੀ, ਨੋਟ ਕਰਨ ਵਾਲੀ ਗੱਲ ਹੈ ਕਿ ਟ੍ਰੈਫਿਕ ਦਾ ਜਿਹੜਾ ਕਿ ਇਸ ਵੇਰਕਾ ਚੌਂਕ ਦੇ ਵਿੱਚ ਜਾਮ ਲੱਗ ਜਾਂਦਾ ਹੈ, ਟ੍ਰੈਫਿਕ ਪੁਲਿਸ ਜਾਮ ਨੂੰ ਕਲੀਅਰ ਨਹੀਂ ਕਰਾਉਂਦੀ, ਉਲਟਾ ਗੱਡੀਆਂ ਜਿਹੜੀਆਂ ਉਸੇ ਗੱਡੀਆਂ ਨੂੰ ਰੋਕਿਆ ਜਾਂਦਾ ਜਿਹੜੇ ਇਹਨਾਂ ਦੇ ਅੱਗੇ ਪੱਕੇ ਗਾਹਕ ਲੱਗੇ ਹੋਏ ਨੇ। ਕੁਝ ਗੱਡੀਆਂ ਇਦਾਂ ਦੀਆਂ ਨੇ ਜਿਹੜੇ ਕਿ ਇਹਨਾਂ ਦੇ ਪੱਕੇ ਗਾਹਕ ਲੱਗੇ ਹੋਏ, ਉਹਨਾਂ ਨੂੰ ਪਤਾ ਹੈ ਕਿ ਪੁਲਿਸ ਨੇ ਸਾਨੂੰ ਰੋਕਣਾ ਹੈ, ਉਹਨਾਂ ਦੇ ਡਾਕੂਮੈਂਟ ਨਹੀਂ ਚੈੱਕ ਕੀਤੇ ਜਾਂਦੇ, ਡਾਕੂਮੈਂਟ ਨਹੀਂ ਚੈੱਕ ਕੀਤੇ ਜਾਂਦੇ, ਜਦ ਕਿ ਉਹਨਾਂ ਕੋਲ 200, 300 ਜਿੰਨਾ ਵੀ ਪੰਜਾਬ ਪੁਲਿਸ ਨੂੰ ਮਿਲ ਜਾਵੇ, ਜਿੰਨਾ ਵੀ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਹੈ ਕਿ ਜਲੰਧਰ ਦੀ ਪੁਲਿਸ ਜਿਹੜੀ ਹੈ, ਉਹ ਲਗਾਤਾਰ ਜਿਹੜੀਆਂ ਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀ ਟ੍ਰੈਫਿਕ ਪੁਲਿਸ ਹੈ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਸੋ ਦੱਸ ਦਈਏ ਤੁਹਾਨੂੰ, ਇਸ ਟਾਈਮ ਅਸੀਂ ਖੜੇ ਆ ਵੇਰਕਾ ਮਿਲਕ ਪਲਾਂਟ ਚੌਂਕ ਦੇ ਵਿੱਚ। ਸੋ ਇਹ ਜਿਹੜੇ ਮੁਲਾਜ਼ਮ ਨੇ, ਇਹ 200, 300, 500, ਕਹਿਣ ਦਾ ਮਤਲਬ ਆ, ਤੁਹਾਨੂੰ ਦੱਸ ਦਈਏ ਕਿ ਇੱਥੋਂ ਤਕਰੀਬਨ ਤਕਰੀਬਨ 40 ਤੋਂ 50 ਗੱਡੀਆਂ ਜਿਹੜੀਆਂ ਕਿ ਲਗਾਤਾਰ ਇੱਥੋਂ ਗੁਜ਼ਰਦੀਆਂ ਨੇ। ਤਾਂ ਤੁਸੀਂ ਆਪਾਂ ਹਿਸਾਬ ਲਗਾਇਆ ਜਾਵੇ, ਅਗਰ 10 ਗੱਡੀਆਂ ਤੋਂ, 20 ਗੱਡੀਆਂ ਤੋਂ ਵੀ ਅਗਰ ਇਹ 200, 300 ਰੁਪਏ ਡੇਲੀ ਦਾ ਲੈਂਦੇ ਤੇ ਘੱਟੋ ਘੱਟ 6000 ਤੋਂ 10,000 ਤੱਕ ਜਿਹੜੀ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ ਉਹ ਦਿਹਾੜੀ ਪਾਉਂਦੇ ਨੇ। ਇਸ ਹਿਸਾਬ ਨਾਲ ਅਗਰ ਮਹੀਨੇ ਦਾ ਇਹਨਾਂ ਦਾ ਖਰਚਾ ਲਾਇਆ ਤੇ ਇਹ ਘੱਟੋ ਘੱਟ ਵੀ ਲਾ ਕੇ ਚੱਲੀਏ ਕਿ 1.5 ਤੋਂ 2 ਲੱਖ ਰੁਪਈਆ ਜਿਹੜਾ ਕਿ ਉੱਪਰੋਂ ਲੈ ਜਾਂਦੇ ਨੇ, ਉੱਪਰਲੀ ਕਮਾਈ ਕਰਦੇ ਨੇ। ਸੋ ਇਹਨਾਂ ਦਾ ਕੁਛ ਨਾ ਕੁਛ ਜਿਹੜਾ ਹਿੱਸਾ ਜ਼ਰੂਰ ਇਹ ਵੱਡੇ ਅਫਸਰਾਂ ਤੱਕ ਜਾਂਦਾ ਹੋਏਗਾ। ਇਸੇ ਕਰਕੇ ਜਿਹੜਾ ਕਿ ਇੱਦਾਂ ਦੇ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ, ਇਹਨਾਂ ਦੇ ਉੱਪਰ ਜਿਹੜਾ ਕਿ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਸੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਹੈਡਲਾਈਨ, ਜਲੰਧਰ ਨਿਊਜ਼।